ਤੂੰ ਮੋਬਾਈਲ ਦੇਖਦਾ ਨਹੀਂ?
ਮੋਬਾਈਲ ਦੇਖਦੇ ਆ, ਪਰ ਮੋਬਾਈਲ ਦੇਖਣ ਦਾ ਫਾਇਦਾ ਕੀ ਹੈ?
ਗੱਲਬਾਤ ਸੁਣਦਾ ਨਹੀਂ ਇੱਥੇ ਵੀ ਕੀ ਬਣਿਆ?
ਸੁਣਨੇ ਆ, ਪਰ ਉਹ ਲਾਗੂ ਤਾਂ ਨਹੀਂ ਹੁੰਦੀ ਜੀ।
ਲਾਗੂ ਹੋ ਗਈ।
ਕਦੋਂ ਹੋਏਗੀ ਜੀ?
ਉਹ ਨਹੀਂ ਨਹੀਂ, ਕੱਲ ਕੱਲ ਡੱਲੇਵਾਲ ਸਾਹਿਬ ਨੇ ਬਿਆਨ ਦਿੱਤਾ, ਦੇਖੋ।
12 ਤਰੀਕ ਦੇ ਅਸੀਂ 12 ਤਰੀਕ ਦੇ ਬੈਠੇ ਹਾਂ, ਅੱਜ
ਅੱਜ ਘੱਟੋ ਘੱਟ 25 26 ਜਿੰਨੇ ਹੈਗੇ ਨੇ ਉਹ ਜਥੇਬੰਦੀਆਂ, ਗੱਲ ਤਾਂ ਸੁਣੋ, ਉਹ ਚਾਹੇ ਦੂਰੋਂ ਨੇ, ਨੇੜੋਂ ਨੇ ਤੇ ਹਿੰਦੀ ਚ ਮਤਲਬ ਚਾਹੇ ਹਰਿਆਣੇ ਚੋਂ ਨੇ, ਸਾਰੇ ਇਕੱਠੇ ਹੋ ਕੇ ਇੱਕ ਵਾਰੀ ਆਪਦੀ ਮੀਟਿੰਗ ਕਰਦੇ ਵੀ ਕੀ ਬਣਨਾ ਚਾਹੀਦਾ।
9 ਦਿਨ ਹੋ ਗਏ ਸਾਨੂੰ।
ਉਹਨਾਂ ਦਾ ਮੇਨ ਮੁੱਦਾ ਇਹ ਸੀ, ਮੈਂ ਵੀ ਸਮਝ ਗਿਆ ਵੀ ਜੇ ਆਪਣਾ ਮਸਲਾ ਹੀ ਹੱਲ ਹੋ ਜੇ ਤੇ ਆਪਾਂ ਨੂੰ ਲੜਨ ਦੀ ਕੀ ਲੋੜ?
ਬਹੁਤਾ ਲੰਮਾ
ਸੁਣ ਤਾਂ ਲੈ ਮੇਰੀ ਗੱਲ, ਸਿਆਣਾ ਬੰਦਾ ਹੀ ਸੋਚਦਾ ਹੁੰਦਾ ਨਾ ਉਸ ਘਰ ਦੇ ਵਿੱਚ ਵੀ ਯਾਰ ਜੇ ਮੁੰਡਾ ਟਿਕਦਾ ਤਾਂ ਵਧੀਆ ਗੱਲ ਹੈ, ਜੇ ਹਟਦਾ, ਜੇ ਹੁਣ ਗੱਲ ਨਿਬੜ ਗਈ ਫਿਰ ਉਹ ਕਹਿੰਦਾ ਪੰਚਾਇਤ ਨੂੰ ਭਾਈ ਜਿਵੇਂ ਮਰਜ਼ੀ ਕਰ ਵੀ ਮੇਰੇ ਸਾਹਮਣੇ ਤੋਂ ਠੀਕ ਹੈ।
ਆਪਾਂ ਦਿੱਲੀ 'ਚ ਵੀ ਕਿੰਨਾ ਸਬਰ ਕਰਿਆ।
ਤੇ ਦੂਜੀ ਗੱਲ, ਮੇਰੀ ਗੱਲ ਉਰੋਂ ਵਾਗੇ ਆਪਾਂ, ਇੱਕ ਮਿੰਟ, ਇੱਕ ਮਿੰਟ, ਉਰੇ ਕੱਲਾ ਬਾਰਡਰ ਹੀ ਨਹੀਂ, ਗਾਹਾਂ ਤਿੰਨ ਹੋਰ ਨੇ, ਠੀਕ ਹੈ? ਜੇ ਉਰੋਂ ਵਾਗੇ ਗਾਹਾਂ ਵਾਲੇ ਬਾਰਡਰ ਤੇ, ਚੱਲ ਤਿੰਨੇ ਗਾਹਾਂ ਵਾਲੇ ਖੁੱਲ ਗਏ, ਤੁਹਾਡੀ ਮੈਂ ਵੱਡੀ ਗੱਲ ਕਰਦੀ, ਜਿੱਥੇ ਜਾ ਕੇ ਆਪਾਂ ਨੂੰ ਜਗ੍ਹਾ ਦੇਣਗੇ ਬੈਠਣ ਨੂੰ, ਉੱਥੇ ਵੀ 2 ਸਾਲ ਬੈਠਣਗੇ, ਇਹ ਤਾਂ ਗੱਲ ਹਾਂ, ਵੀ ਇਹ ਮੇਰੀ ਗੱਲ
ਉੱਥੇ ਵੀ ਪਹਿਲਾਂ ਨਾਲੋਂ ਬਹੁਤ ਟਾਈਟ
ਸਿਰੇ ਲੱਗ ਜਾਂਦਾ ਸਾਨੂੰ।
ਸਿਰੇ ਤਾਂ ਲੱਗ ਜਾਣਗੇ, ਤਾਂ ਕੱਲਾ ਜਾਣਾ ਕਿੱਥੇ ਲਾ
ਪਹਿਲਾਂ ਵੀ ਅਸੀਂ 1.5 ਸਾਲ ਲਾ ਕੇ ਆਏ ਹਾਂ, ਠੀਕ ਹੈ। ਹੁਣ ਇੱਕ ਸਿਰੇ ਲੱਗਣ ਦੇ ਜਿਹੜਾ ਵਿਚਾਲੇ ਰੋਕਿਆ ਇਹ ਸਾਡੀ।
ਇੱਕ ਮਿੰਟ, ਉਧਰ ਹੀ ਆ ਰਿਹਾ, ਉਧਰ ਹੀ ਆ ਰਿਹਾ।
ਜਿੰਨਾ ਹੁਣ ਮੰਨ ਲੈ ਗਾਹਾਂ ਵਾਲੇ ਬੰਦੇ ਸਰਕਾਰ ਨੇ ਕਹਿਤਾ, ਮੋਦੀ ਨੇ ਕਹਿਤਾ ਵੀ ਭਾਈ ਫਲਾਨੀ ਤਰੀਕ ਹੈ, ਮੈਂ ਤੁਹਾਨੂੰ ਦੱਸਦਾ। ਜੇ ਉਹ ਉੱਥੇ ਆ ਕੇ ਕਹਿੰਦਾ ਮੈਂ ਤੁਹਾਡੇ ਇੰਨੇ ਫੈਸਲੇ ਮੰਨ ਗਿਆ, ਹੁਣ ਪੰਜ ਫਸਲਾਂ ਚ ਚਾਰ ਮੰਨ ਗਿਆ, ਸਾਰੇ ਕਹਿੰਦੇ ਨੇ ਵੀ ਇੰਨਿਆਂ ਤੇ ਕਹਿੰਦਾ ਮੈਂ ਵੀ ਜਿਹੜੀ ਉਹ ਐਮਐਸਪੀ ਲਾਗੂ ਕਰ ਦੇਣਾ। ਸੁਣ, ਆਪਣੇ ਕਿਸਾਨ ਕਹਿੰਦੇ ਨਹੀਂ ਵੀ ਜਿੰਨੀਆਂ ਸਟੇਟਾਂ ਨੇ ਸਾਰੀਆਂ ਦੇ ਕਰ, ਪੰਜਾਬ ਹਰਿਆਣੇ ਦੀ ਨਹੀਂ ਇਕੱਲੀ ਕਰ, ਠੀਕ ਹੈ? ਤੇ ਦੂਜੀ ਗੱਲ ਆ, ਹੁਣ ਉਹਨਾਂ ਨੇ ਵੀ ਕਹਿਤਾ ਭਈ 11 ਵਜੇ ਕੱਲ ਨੂੰ, ਸਰਕਾਰ ਨੂੰ ਹੀ ਕਹਿਤਾ ਉਹਨਾਂ ਨੇ ਸਿੱਧਾ ਵੀ ਤੁਹਾਨੂੰ 11 ਵਜੇ ਦਾ ਟਾਈਮ ਹੈ, ਜੇ ਤੁਹਾਡੀ ਹਾਂ ਹੈ
ਜਿੰਨੇ ਦਿਨ ਅਸੀਂ ਪਹਿਲਾਂ ਬੈਠੇ ਹਾਂ, ਹੋਰ 2 ਦਿਨ ਬੈਠ ਜਾਂਗੇ, ਉਹ ਕੋਈ ਗੱਲ ਸਾਨੂੰ ਕੋਈ ਦਿੱਕਤ।
ਉਹ ਕੋਈ ਵੱਡੀ ਗੱਲ ਨਹੀਂ। ਗੱਲ ਇਹ ਕਰਦੇ ਆਪਾਂ, ਮੈਂ ਦੇਖ ਮੇਰਾ ਮਤਲਬ ਇਹ ਹੈ ਯਾਰ, ਮੇਰਾ ਕੱਲਾ ਚੈਨਲ ਚਲਾਉਣ ਨਹੀਂ, ਮੈਂ ਜ਼ਿਮੀਂਦਾਰ ਹਾਂ, ਮੇਰੇ ਕੋਲ 1.5 ਕਿੱਲਾ ਪਾਉਣਾ, ਠੀਕ ਹੈ?
ਪਰ ਮਸਲਾ ਹੱਲ ਹੋਣਾ
ਚੱਲ ਇਹ ਮੇਰੀ ਮਿਹਨਤ ਆ, ਮੈਂ ਸਾਰਾ ਦਿਨ ਫਿਰਦਾ, ਪਰ ਮੈਂ ਇਹ ਵੀ ਕਹਿਣਾ ਵੀ ਮੇਰੇ ਭਾਈ ਸਾਰੇ ਖੜੇ ਨੇ, ਕੱਲ ਨੂੰ ਉਰੇ ਉਹ ਹਲੇ ਆਉਣ ਨਾ, ਟਰੈਕਟਰ ਕੋਈ ਮੋੜੇ ਨਾ, ਸੰਦ ਕੋਈ ਹੋਵੇ ਨਾ।
ਚੱਲਾਂਗੇ ਤਾਂ ਰਜਾਮੰਦੀ ਨਾਲ।
ਪੱਟੇ ਪਹਿਲੀ ਚੱਕ ਦੀ ਆਪਾਂ ਕੁੱਕਾ ਮਾਰ ਮਾਰ ਜਾ ਉਰੇ ਟਰੈਕਟਰਾਂ ਦੀ ਰੇਸ ਦੇ ਦੇ ਵੀ ਆਉਣ ਦੇ, ਆਉਣ ਦੇ।
ਉਹਦਾ ਨਹੀਂ ਹੱਲ।
ਦੇਖੇ ਨੇ ਬਾਈ, ਉਰੇ ਖੜੇ 10 ਬੰਦੇ ਕਹੀ ਜਾਣ ਆਉਣ ਦੇ, ਆਉਣ ਦੇ, ਉਹ ਬਿੱਡ ਲਵਾ ਕੇ ਆਪ ਭਾਜਾ ਕਰਨ, ਦੂਜੇ ਰਗੜੇ ਜਾਇਆ ਕਰਨ।
ਉਹ ਤਾਂ ਛੇੜ ਛੇੜਨ ਵਾਲਾ ਕੰਮ ਹੈ ਜੀ।
ਠੀਕ ਹੈ।
ਨੁਕਸਾਨ ਹੋ ਸਕਦਾ।
ਤੈਨੂੰ ਵੀਡੀਓ ਦਿਖਾਊਂ, ਇੱਕ ਦੇ ਦਿਲ 'ਚ ਲੱਗੀ ਹੋਈ ਹੈ ਤੇ ਤੂੰ ਕੀ ਮੰਨੇਗਾ ਫਿਰ ਉਹ ਵਿਚਾਰਾ ਉਹ ਪਿਆ ਇੱਕ ਦੀ ਅੱਖ
ਬਾਈ, ਤੈਨੂੰ ਮੈਂ ਗੱਲ ਦੱਸਾਂ, ਜੇ ਤੂੰ ਐ ਵੀ ਕਹੀਂ ਵੀ ਪ੍ਰਧਾਨ ਆਪਾਂ ਨੂੰ ਆਰਡਰ ਦੇਣਗੇ ਵੀ ਜੇ ਮੈਂ ਤੈਨੂੰ ਕੱਲ ਜਿੱਦਣ 2 ਦਿਨ ਗੋਲੇ ਚੱਲੇ ਨੇ, ਇੱਕ ਵੀ ਪ੍ਰਧਾਨ ਕੋਈ ਅੱਗੇ ਗੋਲਿਆਂ 'ਚ ਖੜੇ ਹੋਵੇ ਮੈਨੂੰ ਤਾਂ ਦੱਸ।
ਅੱਗੇ ਆਇਆ ਹੋਵੇ।
ਨਾ ਤਾਂ ਅੱਜ ਤੱਕ ਕੋਈ ਪ੍ਰਧਾਨ ਅੱਗੇ ਤੈਨੂੰ ਮਿਲੇ ਨਾ, ਨਾ ਕੋਈ ਆਵੇ, ਨਾ ਕੋਈ ਤੈਨੂੰ ਮਿਲੇ, ਅੱਜ ਤੱਕ ਗਾਰੰਟੀ ਦਿੰਦਾ।
ਤੈਨੂੰ ਇੱਕ ਗੱਲ ਦੱਸਦਾ, ਇੱਕ ਮੇਰੀ ਗੱਲ ਸੁਣੋ।
ਇੱਕ ਮਿੰਟ।
ਵੀਰੇ, ਇੱਕ ਮਿੰਟ।
ਫਿਰ ਪਹਿਲਾਂ ਮੇਰੀ ਪਹਿਲਾਂ ਮੇਰੀ
ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ ਹੈਗਾ।
ਮੋਬਾਈਲ ਦਾ ਰੇਟ ਦੇਈ ਜਾਣਗੇ, ਇੱਥੇ ਕੋਈ ਮੂੰਹ ਨਹੀਂ ਦਿਖਾਉਂਦਾ ਜੀ।
ਮੇਰੀ ਗੱਲ ਸੁਣੋ।
ਨਹੀਂ, ਐ ਨਹੀਂ।
ਉਹ ਮੇਰੀ ਗੱਲ ਸੁਣੋ।
ਇਹਦੀ ਵੀ ਸੁਣ ਲਓ ਬਾਈ, ਕੋਈ ਨਾ, ਦੋ
ਪਹਿਲਾਂ ਮੇਰੀ ਗੱਲ ਤਾਂ ਸੁਣੋ। ਮੇਰੀ ਗੱਲ ਇੰਨੇ ਸਮਝਦਾਰ ਹੋ ਵੀ ਪ੍ਰਧਾਨ ਕੋਈ ਮੂਹਰੇ ਨਹੀਂ ਆਉਂਦਾ।
ਸ਼ਾਂਤੀ ਨਾਲ।
ਨਹੀਂ ਆਉਂਦਾ ਜੀ।
ਤੁਸੀਂ ਇੱਥੋਂ ਪਰਾਂ ਹਟ ਕੇ ਪ੍ਰਧਾਨਾਂ ਨੂੰ ਕਹੋ ਭਾਈ ਜਿਹੜੀ ਮੀਟਿੰਗ ਕੁਛ ਵੀ ਤੁਸੀਂ ਫੈਸਲਾ ਲਿਆ, ਚਲੋ।
ਬਾਈ, ਮੈਂ ਤੈਨੂੰ ਉਹ ਗੱਲ ਨਹੀਂ ਕਹਿ ਰਿਹਾ, ਮੇਰੀ ਗੱਲ ਸੁਣ।
ਤੁਹਾਨੂੰ ਕਿਸੇ ਪ੍ਰਧਾਨ ਨੇ ਇਹ ਕਿਹਾ ਵੀ ਤੁਸੀਂ ਜਾ ਕੇ ਬੈਰੀਅਰ ਤੋੜੋ?
ਹਾਂ।
ਨਹੀਂ, ਅਸੀਂ ਕਿਸੇ ਨੂੰ ਨਹੀਂ ਕਿਹਾ।
ਕਿਸੇ ਨੇ ਕਿਹਾ, ਉਹ ਜ਼ਿੰਮੇਦਾਰ ਨੇ।